ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮ GDP ਤੇ ਤੁਸੀਂ ਦੇਖਦੇ ਪਏ ਜੀ ਮੇਰੇ ਨਾਲ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤੇ ਇਸ ਟਾਈਮ ਅਸੀਂ ਪਹੁੰਚੇ ਹੋਏ ਹਾਂ ਜੀ Japuwal Dhariwal. ਤੁਹਾਨੂੰ ਦੱਸ ਦਈਏ ਕਿ ਅਮਰਿੰਦਰ ਸਿੰਘ ਜੀ ਜੋ ਕਿ ਜੈਪੋਵਾਲ ਤੋਂ ਬਿਲੋਂਗ ਕਰਦੇ ਨੇ, ਤਾਂ ਇਹਨਾਂ ਦਾ ਜਿਹੜਾ ਕਿ ਮੰਡਲ ਪ੍ਰਧਾਨ ਨੇ ਧਾਰੀਵਾਲ ਤੋਂ। ਤੁਹਾਨੂੰ ਦੱਸ ਦਈਏ ਕਿ ਅੱਜ ਇੱਥੇ BJP ਦੇ MP seat ਤੋਂ ਲੜ ਰਹੇ ਚੋਣ ਦਿਨੇਸ਼ ਬੱਬੂ ਜੀ ਪਹੁੰਚ ਰਹੇ ਨੇ, ਜਿਨ੍ਹਾਂ ਦੇ ਸਵਾਗਤ ਦੇ ਲਈ ਅੱਜ ਇਸ ਪਿੰਡ ਦੇ ਵਿੱਚ ਬਹੁਤ ਸਾਰੇ ਲੋਕ ਇਕੱਤਰ ਹੋਏ ਨੇ। ਤੇ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਉਹ Japuwal Dhariwal ਦੇ ਵਿੱਚ ਅਮਰਿੰਦਰ ਸਿੰਘ ਜੀ ਵੱਲੋਂ ਉਲੀਕਿਆ ਗਿਆ ਆ ਤੇ ਪਹੁੰਚ ਰਹੇ ਨੇ ਦਿਨੇਸ਼ ਬੱਬੂ ਜੀ ਇੱਥੇ, ਜੋ ਕਿ BJP ਤੋਂ MP ਦੀ ਚੋਣ ਲੜਨ ਜਾ ਰਹੇ ਨੇ। ਸਾਡੇ ਲੋਕਲ ਨੇਤਾ ਨੇ, ਉਹ ਪਹੁੰਚ ਰਹੇ ਨੇ ਤੇ ਗੱਲਬਾਤ ਕਰਦੇ ਆ ਤੇ ਨਾਲ ਦੀ ਨਾਲ ਤੁਹਾਨੂੰ ਜਿਹੜਾ ਆ ਉਹਨਾਂ ਦੇ ਰੂਬਰੂ ਵੀ ਕਰਦੇ ਆ। ਬਹੁਤ ਜਲਦ ਜਿਹੜਾ ਆ ਇੱਥੇ ਪਹੁੰਚਣਗੇ ਦਿਨੇਸ਼ ਬੱਬੂ ਜੀ। ਤੇ ਦੋਸਤੋ, ਇਸ ਟਾਈਮ ਸਾਡੇ ਨਾਲ ਜਿਹੜੇ ਆ ਦਿਨੇਸ਼ ਬੱਬੂ ਜੀ ਪਹੁੰਚ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ BJP ਤੋਂ MP ਦੀ ਸੀਟ ਲੜ ਰਹੇ ਗੁਰਦਾਸਪੁਰ ਤੋਂ ਦਿਨੇਸ਼ ਬੱਬੂ ਜੀ, ਜਿਹੜੇ ਕਿ ਅੱਜ Japuwal Dhariwal ਅਮਰਿੰਦਰ ਸਿੰਘ ਹੋਣਾ ਜੇ ਗ੍ਰਹਿ ਵਿਖੇ ਪਹੁੰਚੇ ਨੇ। ਇੱਥੇ ਇੱਕ ਮੀਟਿੰਗ ਦੇ ਦੌਰਾਨ ਜਿਹੜਾ ਆ ਕਾਫੀ ਜਿਹੜੇ ਸੱਜਣ ਨੇ ਦਿਨੇਸ਼ ਬੱਬੂ ਜੀ ਦੇ ਸਵਾਗਤ ਦੇ ਲਈ ਇੱਥੇ ਪਹੁੰਚੇ ਹੋਏ ਨੇ। ਤੇ ਦਿਨੇਸ਼ ਬੱਬੂ ਜੀ ਇੱਥੇ ਪਹੁੰਚੇ ਹੋਏ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਅੱਜ ਦਾ ਜਿਹੜਾ ਪ੍ਰੋਗਰਾਮ ਆ ਕਿਵੇਂ ਸੀ ਤੇ ਕਿਸ ਤਰ੍ਹਾਂ ਸੀ। ਸਾਡੇ ਨਾਲ ਨੇ ਬੱਬੂ ਜੀ। ਬੱਬੂ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਜ਼ਿਆਦਾ ਸਵਾਗਤ ਆ ਪਿੰਡ Japuwal Dhariwal ਦੇ ਵਿੱਚ।
ਬਹੁਤ ਬਹੁਤ ਧੰਨਵਾਦ ਜੀ।
ਸਰ, ਆਪਾਂ ਜਿਵੇਂ ਕਿ ਚੱਲਦੇ ਪਏ ਆ ਕਾਫੀ ਦੇਰ ਤੋਂ, ਪਹਿਲਾਂ ਤਾਂ ਬਹੁਤ ਸਾਰੇ ਲੋਕਾਂ ਦੀ ਇਹ ਮੰਗ ਸੀ ਵੀ ਲੋਕਲ ਸਾਨੂੰ ਹੋਣਾ ਚਾਹੀਦਾ, ਸਾਡਾ ਜੋ ਵੀ MP ਨੇ ਉਹ ਲੋਕਲ ਹੋਣੇ ਚਾਹੀਦੇ ਨੇ। ਹੁਣ ਤਕਰੀਬਨ ਤਕਰੀਬਨ ਸਾਰੀਆਂ ਪਾਰਟੀਆਂ ਨੇ ਲੋਕਲ ਹੀ ਐਲਾਨ ਕਰ ਦਿੱਤਾ। ਉੱਥੇ ਉਸ ਜਗ੍ਹਾ ਤੇ ਅਸੀਂ ਆਪਣੇ ਆਪ ਨੂੰ ਕਿੱਥੇ ਦੇਖਦੇ ਹਾਂ?
ਦੇਖੋ, ਪਾਰਟੀ ਹਾਈ ਕਮਾਂਡ ਆ ਜੀ, ਲੋਕਾਂ ਦੀ ਭਾਵਨਾ ਨੂੰ ਦੇਖਦੇ ਹੋਏ ਲੋਕਲ ਕੈਂਡੀਡੇਟ ਦਿੱਤਾ। ਹਰ ਕਿਸੇ ਦੇ ਵਿਅਕਤੀ ਦੇ ਮਨ 'ਚ ਗੱਲ ਇਹ ਵੀ ਲੋਕਲ ਕੈਂਡੀਡੇਟ ਹੋਣਾ ਚਾਹੀਦਾ ਕਰੀਏ। ਇਹ ਬਾਕੀ ਹੈ ਕਿ ਮੈਂ ਤਾਂ ਲਗਭਗ 9 ਦੀ 9 ਵਿਧਾਨ ਸਭਾ ਚੱਕਰ ਲਾ ਕੇ ਆਇਆ, ਬਹੁਤ ਵਧੀਆ ਰਿਸਪੌਂਸ ਮਿਲ ਕਰਦਾ ਤੇ ਭਾਰਤੀ ਜਨਤਾ ਪਾਰਟੀ ਫਿਰ ਤੋਂ ਇਹ ਸੀਟ ਜਿੱਤਣ ਜਾਏਗਾ ਦੀ।
ਤੇ ਸਰ, ਅੱਜ ਦੀ ਮੀਟਿੰਗ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਦੀ ਮੀਟਿੰਗ ਹੈ, ਕਿੱਥੇ ਮੀਟਿੰਗ ਹੈ? ਉਸ ਤੋਂ ਬਾਅਦ ਗੁਰਦਾਸਪੁਰ ਨੇ, ਫਿਰ ਧਾਰੀਵਾਲ ਇੱਕ ਆਪਣੇ ਪ੍ਰੋਗਰਾਮ ਹੈ ਇੱਕ ਪੈਲਸ 'ਚ। ਠੀਕ ਹੈ,
ਸਰ, ਕਿਤੇ ਨਾ ਕਿਤੇ ਜਿੱਥੇ ਬਹੁਤ ਸਾਰੇ ਕਿਸਾਨ ਜਿਹੜੇ ਨੇ ਉਹ ਆਪੋਜੀਟ ਆ ਰਹੇ ਨੇ, ਉੱਥੇ ਪਿੰਡਾਂ ਦੇ ਵਿੱਚੋਂ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਆਪਣੀ ਪਾਰਟੀ ਨੂੰ?
ਬਹੁਤ ਵਧੀਆ ਰਿਸਪੌਂਸ ਮਿਲਿਆ। ਕੋਈ ਗੱਲ ਨਹੀਂ, ਕਿਸਾਨ ਵੀ ਆਪਣੇ ਭਰਾ ਹੀ ਨੇ, ਕੋਈ ਗੱਲ ਨਹੀਂ, ਐਸੀ ਗੱਲ, ਠੀਕ ਹੈ।
ਕਿਤੇ ਲੱਗਦਾ ਤਾਂ ਨਹੀਂ ਵੀ ਪਾਰਟੀ ਡਾਵਾਂਡੋਲ ਹੋਏਗੀ?
ਕੋਈ ਪਾਰਟੀ ਕਿਉਂ ਡਾਵਾਂਡੋਲ ਹੋਏਗੀ? ਤਾਂ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਡਾਵਾਂਡੋਲ ਹੋਏਗੀ?
ਇਹ ਲੋਕਾਂ ਦਾ ਬਹੁਤ ਜ਼ਿਆਦਾ ਲੋਕਾਂ ਦੇ ਇੱਕ ਕਮੈਂਟ ਆ ਰਿਹਾ ਕਿ ਕਿਸਾਨਾਂ ਕਰਕੇ ਸ਼ਾਇਦ ਕਿਤੇ ਨਾ ਕਿਤੇ ਜਿਹੜਾ ਆ ਪਾਰਟੀ ਨੂੰ ਧੱਕਾ ਲੱਗ ਸਕਦਾ।
ਕੋਈ ਧੱਕਾ ਲੱਗਣਾ, ਸੁਣ ਲਓ ਮੇਰੀ ਗੱਲ, ਕੋਈ ਗਲਤ ਫਹਿਮੀ ਦੇ ਕਿਸਾਨਾਂ ਦੇ ਕਾਰਨ ਨਾ ਇਹ ਵੋਟਾਂ ਹੋਰ ਵਧਣੀਆਂ ਨੇ।
ਪੂਰਾ ਕੌਨਫੀਡੈਂਟ?
ਜਿਹੜੇ ਲੋਕ ਮੈਨੂੰ ਨਹੀਂ ਨਾ ਜਾਣਦੇ, ਉਹ ਇੱਕਦਮ ਸਾਰਿਆਂ ਦੀ ਜਾਣ ਪਛਾਣ ਹੋ ਗਈ ਆ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ,
ਪਾਰਟੀ ਦਾ ਪੂਰੀ ਤਰ੍ਹਾਂ ਜ਼ੋਰ ਜਿਹੜਾ ਚੱਲਦਾ ਪਿਆ।
ਪੂਰਾ ਪੂਰਾ ਜ਼ੋਰ ਹੈ ਭਾਈ।
ਕੀ ਬਾਤ ਹੈ।
ਠੀਕ
ਸਾਡੇ ਨਾਲ ਦਿਨੇਸ਼ ਬੱਬੂ ਜੀ ਜਿਹੜੇ ਜੀ ਗੁਰਦਾਸਪੁਰ ਤੋਂ ਐਮਪੀ ਦੀਆਂ ਚੋਣਾਂ ਜਿਹੜੇ ਲੜਦੇ ਪਏ ਨੇ, ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਕਿਹਾ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਜਿਹੜੀ ਪਾਰਟੀ ਦੇ ਵਿੱਚ ਨਹੀਂ ਆਏਗੀ। ਪਾਰਟੀ ਵੱਧ ਚੜ੍ਹ ਕੇ ਜਿਹੜਾ ਆ ਆਪਣਾ ਪ੍ਰੋਗਰਾਮ ਕਰਦੀ ਪਈ ਹੈ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਹੈ ਦਿੱਕਤ ਦਾ ਸਾਹਮਣਾ ਜਿਹੜਾ ਪਾਰਟੀ ਨੂੰ ਨਹੀਂ ਕਰਨਾ ਪਿਆ। ਪਾਰਟੀ ਆਪਣੇ ਪੂਰੇ ਜੋਸ਼ ਖਰੋਸ਼ ਦੇ ਨਾਲ ਜਿਹੜਾ ਆ ਆਪਣਾ ਪ੍ਰਚਾਰ ਕਰਦੀ ਹੋਈ ਇਸ ਟਾਈਮ ਸਾਡੇ ਨਾਲ ਨੇ ਦਿਨੇਸ਼ ਬੱਬੂ ਜੀ ਗੁਰਦਾਸਪੁਰ ਤੋਂ। ਤੁਸੀਂ ਦੇਖਦੇ ਪਏ ਹੋ ਇਹ ਤਸਵੀਰਾਂ, ਸਾਡੇ ਨਾਲ ਦਿਨੇਸ਼ ਬੱਬੂ ਜੀ ਅੱਜ ਜਿਹੜਾ Japuwal Dhariwal ਦੇ ਵਿੱਚ ਪਹੁੰਚੇ ਨੇ ਤੇ ਬਹੁਤ ਸਾਰੇ ਲੋਕਾਂ ਨੇ ਇੱਥੇ ਉਹਨਾਂ ਦਾ ਸਵਾਗਤ ਕੀਤਾ। ਬਹੁਤ ਸਾਰੇ ਲੋਕ ਇਸ ਮੀਟਿੰਗ ਦੇ ਵਿੱਚ ਜਿਹੜਾ ਆ ਇਕੱਤਰ ਹੋਏ ਨੇ। ਦਿਨੇਸ਼ ਬੱਬੂ ਜੀ ਇਸ ਟਾਈਮ Japuwal Dhariwal ਪਹੁੰਚ ਚੁੱਕੇ ਨੇ ਤੇ ਸੁਣਦੇ ਹਾਂ ਉਹਨਾਂ ਦੇ ਅੱਜ ਦੇ ਵਿਚਾਰ।
ਉਹ ਮਾੜੀ ਮੋਟੀਆਂ ਵੋਟਾਂ ਪੈਣ।
ਤੁਹਾਡੀ ਮੈਂ ਗੱਲ ਟੋਕਦਾ, ਸੱਚੀ ਗੱਲ ਜੀ, ਮੈਂ ਵਿਰੋਧ ਨਹੀਂ ਕਰਦਾ, ਉੱਦਾਂ ਮੈਂ ਇੱਕ ਸਿਆਸੀ ਤੌਰ ਤੇ ਸਵਾਲ ਕਰਨਾ ਤੁਹਾਡੇ ਅੱਗੇ ਕਿ ਤੁਹਾਡੀ ਪਾਰਟੀ ਦੇ ਨਸ਼ਾ ਨਹੀਂ ਮੰਨਣਾ ਆਪਣੇ ਆ ਚੋਣਾਂ ਵਿੱਚ?
ਹਾਂਜੀ, ਬੋਲੋ ਬੋਲੋ ਤੁਸੀਂ ਦੱਸੋ ਦੱਸੋ। ਮੈਂ ਕਿਹਾ ਨਸ਼ੇ ਦੇਖੋ ਜਾ ਕੇ ਯੂਪੀ 'ਚ ਜਨਾਨੀਆਂ ਰਾਤੀ 12 ਵਜੇ ਨੂੰ ਜਾਂਦੀ
ਤੁਹਾਂ ਪੇਟੀਆਂ ਤੇ ਪੇਟੀਆਂ ਵੰਡਣੀਆਂ, ਇਹ ਗੱਲ ਤੁਸੀਂ ਆਪਣੇ ਦਿਲ ਨਾਲ ਸੋਚੋ ਤੇ ਆਪਣੀ ਦਿਲ ਨਾਲ ਸੋਚੋ ਤੁਸੀਂ।
ਬਿਲਕੁਲ ਨਹੀਂ ਵੰਡਣੀ ਹੈਗਾ, ਸ਼ਰਾਬ ਨਹੀਂ ਵੰਡਣੀ। ਮੇਰੀ ਸੁਣ ਲਓ, ਆਪਾਂ ਸ਼ਰਾਬ ਵੀ ਨਹੀਂ ਵੰਡਣੀ ਇਸ ਇਲੈਕਸ਼ਨ 'ਚ।
ਮੈਂ ਵਿਰੋਧ ਨਹੀਂ ਕਰਦਾ, ਉੱਦਾਂ ਮੈਂ ਇੱਕ ਸਵਾਲ ਕਰਦਾ
ਮੈਂ ਤੁਹਾਨੂੰ ਸੱਚਾਈ ਦੱਸ ਦਿਆਂ, ਆਪਾਂ ਨਹੀਂ, ਮੇਰੀ ਇੱਕ ਵਾਰ ਗੱਲ ਸੁਣ ਲਿਓ, ਇਹ ਵੀ ਕੋਈ ਆਸ ਨਾ ਕਰੇ ਕਿ ਆਪਾਂ ਇਲੈਕਸ਼ਨ 'ਚ ਸ਼ਰਾਬ ਵੰਡਣੀ।
ਹੈਂ।
ਆਪਾਂ ਸ਼ਰਾਬ ਨਹੀਂ ਵੰਡਣੀ, ਵੋਟਾਂ ਘੱਟ ਪੈਣ ਵੱਧ ਪੈਣ, ਕੋਈ ਸ਼ਰਾਬ ਨਹੀਂ ਵੰਡਣੀ ਆਪਾਂ ਆਪਣੇ ਇਲੈਕਸ਼ਨ 'ਚ, ਕਿੱਥੇ ਵੀ ਨਹੀਂ ਵੰਡਣੀ। ਇਹ ਤੁਹਾਨੂੰ ਲੱਗਦਾ ਹੋਏਗਾ ਉੱਥੇ ਜਿਹੜੀ ਰੀਤ ਪਾਤ ਨੇ ਲੋਕਾਂ ਨੇ ਵੀ ਇਲੈਕਸ਼ਨ ਆਇਆ ਜੀ, ਮੈਂ ਆਪਣੇ ਇਲੈਕਸ਼ਨ ਕੋਈ ਸ਼ਰਾਬ ਨਹੀਂ ਵੰਡਦਾ। ਇਹ ਬੜੀ ਮਾੜੀ ਆਦਤ ਹੈ ਕਿ ਇਲੈਕਸ਼ਨ ਆਇਆ ਪੇਟੀਆਂ ਪੇਟੀਆਂ ਸ਼ਰਾਬ ਭੇਜਿਓ, ਲੋਕੀ ਸ਼ਰਾਬੀ ਕਰ ਦਿਓ। ਔਰ ਸਭ ਤੋਂ ਵੱਡੀ ਗੱਲ ਹੈ ਕਿ ਆਪਾਂ ਸ਼ਰਾਬ ਪੀ ਕੇ ਵੋਟਾਂ ਪਾਉਣੀਆਂ ਨੇ। ਜੇ ਇਹੋ ਹੀ ਹਾਲਾਤ ਨੇ ਨਾ, ਸ਼ਰਾਬ ਪੀ ਕੇ ਵੋਟਾਂ ਲੋਕੀ ਪਾਉਣਗੇ ਜਾਂ ਪੈਸੇ ਲੈ ਕੇ ਵੋਟਾਂ ਪਾਉਣਗੇ ਨਾ ਜੀ, ਫਿਰ ਤੁਹਾਡੇ ਕੰਮ ਵੀ ਨਹੀਂ ਹੋਣੇ।
ਅਗਲਾ ਕਹੇਗਾ ਮੈਂ ਤਾਂ ਪੈਸੇ ਦੇ ਕੇ ਵੋਟਾਂ ਲਈਆਂ। ਇਸ ਕਰਕੇ ਇਹ ਜਿਹੜੀ ਰੀਤ ਪਈ ਦੀ ਇਹ ਬੰਦ ਕਰਨੀ ਆ। BJP ਵੱਲੋਂ ਕੋਈ ਸ਼ਰਾਬ ਦੀ ਇੱਕ ਵੀ ਪੇਟੀ ਕਿਸੇ ਪਿੰਡ 'ਚ ਨਹੀਂ ਆਣੀ। ਸਾਡੇ ਪ੍ਰਧਾਨ ਵੀ ਸੁਣ ਲੈਣ।
ਦੋਸਤੋ, ਇੱਥੇ ਹੀ ਦਿਨੇਸ਼ ਬੱਬੂ ਜੀ ਨੇ ਜ਼ਿਕਰ ਕੀਤਾ ਤੇ ਜਦੋਂ ਕਿਸੇ ਨੇ ਸਵਾਲ ਕੀਤਾ ਕਿ ਸ਼ਰਾਬ ਵੰਡੀ ਜਾਏਗੀ, ਨਸ਼ੇ ਤੇ ਗੱਲ ਚਲਦੀ ਚਲਦੀ ਜਦੋਂ ਕਿਸੇ ਨੇ ਸਵਾਲ ਕਰ ਦਿੱਤਾ ਕਿ ਸ਼ਰਾਬ ਵੋਟਾਂ ਦੇ ਵਿੱਚ ਵੰਡੀ ਜਾਏਗੀ ਕਿ ਨਹੀਂ ਵੰਡੀ ਜਾਏਗੀ ਜਾਂ ਤੁਹਾਡੀ ਪਾਰਟੀ ਵੰਡੇਗੀ ਕਿ ਨਹੀਂ, ਉੱਥੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਦਿਨੇਸ਼ ਬੱਬੂ ਜੀ ਨੇ ਜਵਾਬ ਦਿੰਦੇ ਹੋਏ ਕਿਹਾ ਕਿ ਸਾਡੀ ਪਾਰਟੀ ਵੱਲੋਂ ਕਿਸੇ ਵੀ ਜਗ੍ਹਾ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਰਾਬ ਨਹੀਂ ਵੰਡੀ ਜਾਏਗੀ ਤੇ ਨਾ ਹੀ ਅਸੀਂ ਨਸ਼ੇ ਦਾ ਸਹਾਰਾ ਲੈ ਕੇ ਵੋਟਾਂ ਲੈਣੀਆਂ ਨੇ ਤੇ ਨਾ ਹੀ ਤੁਸੀਂ ਨਸ਼ੇ ਦੇ ਉੱਤੇ ਵਿਕ ਕੇ ਜਾਂ ਪੈਸਿਆਂ ਦੇ ਉੱਤੇ ਵਿਕ ਕੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਆ ਨਸ਼ਾ ਕਰਕੇ ਜਾਂ ਇੱਕ ਪੈਸੇ ਲੈ ਕੇ ਵੋਟ ਨਹੀਂ ਪਾਣੀ, ਕਿਉਂਕਿ ਜੇਕਰ ਤੁਸੀਂ ਨਸ਼ਾ ਕਰਕੇ ਪੈਸੇ ਲੈ ਕੇ ਵੋਟਾਂ ਪਾਉਂਦੇ ਹੋ ਤੇ ਕਿਤੇ ਨਾ ਕਿਤੇ ਤੁਸੀਂ ਜਿਹੜੇ ਆ ਪੂਰੇ 5 ਸਾਲ ਜਿਹੜਾ ਆ ਧੱਕੇ ਖਾਓਗੇ, ਤੁਹਾਨੂੰ ਧੱਕੇ ਮਿਲਣਗੇ ਨੇ। ਬੱਬੂ ਜੀ ਨੇ ਨਾਲ ਦੀ ਨਾਲ ਇਹ ਵੀ ਗੱਲ ਕਹੀ ਕਿ ਅਸੀਂ ਬਹੁਤ ਜਲਦ ਇੱਕ ਹਸਪੀਟਲ ਗੁਰਦਾਸਪੁਰ ਦੇ ਵਿੱਚ ਇੱਕ ਹਸਪੀਟਲ ਦੀ ਮੰਗ ਕਰ ਚੁੱਕੇ ਹਾਂ, ਜੋ ਕਿ ਬਹੁਤ ਜਲਦ ਇੱਕ ਮਲਟੀ ਜੋ ਹਸਪੀਟਲ ਹੈ ਜਿਹਦੇ ਵਿੱਚ ਬਹੁਤ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਮੈਡੀਸਿਟੀ ਬਣਾਈ ਜਾਏਗੀ, ਐਸੇ ਹਸਪੀਟਲ ਨੂੰ ਗੁਰਦਾਸਪੁਰ ਦੇ ਵਿੱਚ ਲੈ ਕੇ ਆਉਣ ਵਾਲੇ ਆ। ਨਾਲ ਦੀ ਨਾਲ ਉਹਨਾਂ ਨੇ ਆਪਣੇ ਬਹੁਤ ਸਾਰੇ ਜਿਹੜੇ ਸਰੋਤੇ ਆ ਉਹਨਾਂ ਨੂੰ ਦੱਸਿਆ ਕਿ ਅਸੀਂ ਜੇਕਰ ਇਸ ਵਾਰ ਵੀ ਸਾਹਮਣੇ ਆਉਂਦੇ ਆ, ਜੇਕਰ ਅਸੀਂ ਜਿੱਤਦੇ ਆ ਜਾਂ ਤੁਸੀਂ ਸਾਨੂੰ ਜਿਤਾਉਂਦੇ ਹੋ, ਕਿਉਂਕਿ ਜਿੱਤਣਾ ਤਾਂ ਉਹਨਾਂ ਦਾ ਨਿਸ਼ਚਿਤ ਲੱਗ ਰਿਹਾ ਆ, ਜਿਵੇਂ ਕਿ ਉਹਨਾਂ ਦੇ ਪਿੱਛੇ ਪਬਲਿਕ ਬਹੁਤ ਜ਼ਿਆਦਾ ਪਹੁੰਚ ਕਰ ਰਹੀ ਏ ਤੇ ਜੇਕਰ ਉਹ ਜਿੱਤਦੇ ਨੇ ਤੇ ਉਹ ਬਹੁਤ ਸਾਰੀਆਂ ਫੈਸਿਲਿਟੀਆਂ ਗੁਰਦਾਸਪੁਰ ਨੂੰ ਇਸ ਵਾਰ ਦੇਣਗੇ, ਜਿਵੇਂ ਕਿ ਵਿਨੋਦ ਖੰਨਾ ਜੀ ਨੇ ਆਪਣੇ ਟਾਈਮ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਬਹੁਤ ਵਧੀਆ ਇੱਕ ਕ੍ਰਾਂਤੀ ਲੈ ਆਂਦੀ ਸੀ, ਬਹੁਤ ਸਾਰੇ ਵੱਡੇ ਵੱਡੇ ਜਿਹੜੇ ਆ ਕੰਮ ਕੀਤੇ ਸੀ। ਤੇ ਇਸ ਟਾਈਮ ਦੋਸਤੋ ਅਸੀਂ Japuwal Dhariwal ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਅੱਜ ਦਿਨੇਸ਼ ਬੱਬੂ ਜੀ ਪਹੁੰਚੇ ਸੀ ਤੇ ਜਿਨ੍ਹਾਂ ਦੇ ਘਰੇ ਪਹੁੰਚੇ ਸੀ ਸਾਡੇ ਅਮਰਿੰਦਰ ਸਿੰਘ ਜੀ ਦੇ ਘਰੇ ਅੱਜ ਦੀ ਜਿਹੜੀ ਮੀਟਿੰਗ ਹੋਈ ਹੈ BJP ਦੀ, ਦਿਨੇਸ਼ ਬੱਬੂ ਜੀ ਨੂੰ ਇੱਥੇ ਬੁਲਾਇਆ ਗਿਆ, ਉਹਨਾਂ ਦੀਆਂ ਕੀ ਨੀਤੀਆਂ ਸੀ ਤੇ ਅੱਜ ਦਾ ਕੀ ਪ੍ਰੋਗਰਾਮ ਸੀ, ਗੱਲਬਾਤ ਕਰ ਲੈਂਦੇ ਆ ਅਸੀਂ ਅਮਰਿੰਦਰ ਜੀ ਨਾਲ। ਅਮਰਿੰਦਰ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ DPC Punjabi.
ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ DPC Punjabi ਦਾ, ਜਿਹੜੇ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਕਵਰੇਜ ਨੂੰ ਕਵਰ ਕਰ ਰਹੇ ਹੋ। ਤੇ ਜਿਹੜਾ ਦਿਨੇਸ਼ ਬੱਬੂ ਜੀ ਦੇ ਅੱਜ ਮੁੱਦੇ ਸੀਗੇ, ਇਹ ਸਾਡੇ ਮੰਡਲ ਦੀ ਪਹਿਲੀ ਮੀਟਿੰਗ ਸੀਗੀ ਜਿਹਦੇ ਵਿੱਚ ਅਸੀਂ ਦਿਨੇਸ਼ ਬੱਬੂ ਜੀ ਨੂੰ ਇਨਵਾਈਟ ਕੀਤਾ ਸੀਗਾ। ਨਾਲ ਉਹਨਾਂ ਦੇ ਜ਼ਿਲ੍ਹਾ ਪ੍ਰਧਾਨ ਉਹ ਆਏ ਸੀਗੇ, ਨਾਲ ਬਿੰਦੀਆ ਜੀ ਸੀਗੇ ਤੇ ਨਾਲ ਮੇਰੇ ਜਿੰਨੇ ਪ੍ਰਧਾਨ ਨੇ ਇਹ ਸਾਰੇ ਨਾਲ ਸੀਗੇ ਮੇਰੇ। ਤੇ ਅੱਜ ਦਾ ਜਿਹੜਾ ਵਿਸ਼ਾ ਸੀਗਾ, ਲੋਕਾਂ ਦੀਆਂ ਜਿੰਨੀਆਂ ਤਕਲੀਫਾਂ ਨੇ, ਉਹ ਬੱਬੂ ਜੀ ਨੇ ਆਪਣੇ ਸਾਫ਼ ਸਪਸ਼ਟ ਸ਼ਬਦਾਂ 'ਚ ਕਿਹਾ ਕਿ ਉਹਨਾਂ ਦੀਆਂ ਜਿੰਨੀਆਂ ਤਕਲੀਫਾਂ ਨੇ, ਜਿਹੜੀਆਂ ਉਹਨਾਂ ਨੂੰ ਸਹੂਲਤਾਂ ਨਹੀਂ ਮਿਲ ਰਹੀਆਂ ਜੋ ਮੋਦੀ ਸਰਕਾਰ ਵੱਲੋਂ ਆਈਆਂ ਨੇ, ਉਹ ਸਾਰੀਆਂ ਉਹਨਾਂ ਨੂੰ ਪ੍ਰੋਵਾਈਡ ਕੀਤੀਆਂ ਜਾਣਗੀਆਂ। ਪਲੱਸ ਗੁਰਦਾਸਪੁਰ ਦੇ ਵਿੱਚ ਇੱਕ ਸਿਵਲ ਹਸਪੀਟਲ ਲਈ ਉਹਨਾਂ ਨੇ ਮੰਗ ਰੱਖੀ ਆ, ਜਿਹੜਾ ਕਿ ਉਹ ਕਹਿੰਦੇ ਨੇ ਵੀ ਮੈਂ ਪੂਰਾ ਕਰਵਾ ਕੇ ਗੁਰਦਾਸਪੁਰ ਨੂੰ ਇੱਕ ਵਧੀਆ ਮਲਟੀ ਸਪੈਸ਼ਲਿਸਟ ਹਸਪੀਟਲ ਪ੍ਰੋਵਾਈਡ ਕਰਵਾਵਾਂਗਾ।
ਸਰ, ਜਿਵੇਂ ਕਿ ਅੱਜ ਤੁਸੀਂ ਆਪਣੇ ਘਰ ਦੇ ਵਿੱਚ ਇੱਕ ਮੀਟਿੰਗ ਰੱਖੀ BJP ਦੇ ਨੂੰ ਲੈ ਕੇ, ਤੇ ਕਿੰਨੇ ਕੁ ਲੋਕਾਂ ਨੇ ਅੱਜ ਤੁਹਾਡਾ ਸਾਥ ਦਿੱਤਾ?
ਦੇਖੋ ਜੀ, ਭਰਵਾਂ ਹੁੰਗਾਰਾ ਮਿਲ ਰਿਹਾ ਜੀ BJP ਨੂੰ। ਅੱਜ ਦੀ ਜੋ ਮੀਟਿੰਗ ਸੀਗੀ, ਇਹਦੇ ਵਿੱਚ ਸਾਡਾ ਕੋਲ 150 ਬੰਦਾ ਜਿਹੜਾ ਸਾਡਾ 150 ਤੋਂ 200 ਬੰਦਾ ਇਸ ਮੀਟਿੰਗ ਦੇ ਵਿੱਚ ਸ਼ਿਰਕਤ ਕੀਤੀ, ਜਿਨ੍ਹਾਂ ਨੇ ਹੋਰ ਵੀ ਸਾਡੇ ਵਰਕਰਸ ਜਿਹੜੇ ਨੇ ਉਹ BJP ਨਾਲ ਕੰਮ ਕਰ ਰਹੇ ਨੇ ਤੇ ਵੱਧ ਤੋਂ ਵੱਧ ਲੋਕ ਸਾਥ ਦੇ ਰਹੇ ਨੇ BJP ਦਾ ਤੇ ਜ਼ਰੂਰ BJP ਜਿੱਤੇਗੀ ਜੀ।
ਸਰ, ਜਿਵੇਂ ਕਿ ਪਹਿਲਾਂ ਲੋਕਾਂ ਨੇ ਸਨੀ ਦਿਓਲ ਨੂੰ ਬਹੁਤ ਜ਼ਿਆਦਾ ਦੁਰਕਾਰਿਆ, ਉਹ ਵੀ BJP ਤੋਂ ਸੀ। ਉਹਨਾਂ ਨੇ ਜਿਉਂ ਗਏ ਤਿਉਂ ਲੋਕਾਂ ਦੀ ਜਿਹੜੀ ਸਾਰ ਹੀ ਨਹੀਂ ਲਈ, ਪਰ ਉਦੋਂ ਤੋਂ ਲੋਕਾਂ ਦੀ ਮੰਗ ਸੀ ਕਿ ਸਾਡਾ ਕੈਂਡੀਡੇਟ ਹੈ ਜਿਹੜਾ ਉਹ ਲੋਕਲ ਹੋਵੇ। ਹੁਣ ਜਦ ਕਿ ਲੋਕਲ ਸਾਨੂੰ ਕੈਂਡੀਡੇਟ ਮਿਲ ਗਿਆ ਆ, ਆਪਾਂ ਕੀ ਉਮੀਦਾਂ ਕਰਦੇ ਹਾਂ ਕਿ ਸਾਡੇ ਲੋਕਲ ਕੈਂਡੀਡੇਟ ਜਿਹੜੇ ਸਾਡੇ ਲਈ ਖੜ੍ਹੇ ਰਹਿਣਗੇ?
ਦੇਖੋ ਜੀ, ਜੋ ਜਿੱਥੋਂ ਤੱਕ ਗੱਲ ਆ ਸਨੀ ਦਿਓਲ ਜੀ ਉਹਨਾਂ ਦੀ, ਉਹਨਾਂ ਨੂੰ ਲੋਕਾਂ ਨੇ ਬਹੁਤ ਪਿਆਰ ਕੀਤਾ, ਉਹਨਾਂ ਨੂੰ ਵੋਟਾਂ ਪਾਈਆਂ, ਬਟ ਉਹਨਾਂ ਦੀ ਇੱਕੋ ਹੀ ਕਮੀ ਰਹਿ ਗਈ ਜੀ, ਜਿਹੜੇ ਉਹ ਵਾਪਸ ਨਹੀਂ ਆਏ ਗੁਰਦਾਸਪੁਰ, ਉਹਨਾਂ ਨੇ ਚੱਕਰ ਨਹੀਂ ਮਾਰਿਆ। ਇਸ ਕਰਕੇ ਲੋਕ ਥੋੜ੍ਹੇ ਜਿਹੇ ਉਹਨਾਂ ਤੋਂ ਖਫਾ ਸੀ। ਬਟ ਜਿੱਥੋਂ BJP ਨੇ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਹੈ ਕਿ ਅਸੀਂ ਕਿਹਾ ਜੀ ਲੋਕਲ ਕੈਂਡੀਡੇਟ ਦਿਓ, ਤੇ ਦਿਨੇਸ਼ ਬੱਬੂ ਜੀ ਸਾਰਿਆਂ ਨੂੰ ਪਤਾ ਹੈ ਜੀ, ਬਹੁਤ ਅੱਛੇ ਨੇਤਾ ਨੇ, ਜਿਹੜੇ ਕਿ MLA ਵੀ ਰਹੇ ਨੇ ਤੇ ਮਿਨਿਸਟਰ ਵੀ ਰਹੇ ਨੇ, ਤੇ ਇਹ ਲੋਕਲ ਕੈਂਡੀਡੇਟ ਨੇ, ਉਹਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਜੀ ਹਰ ਪਾਸੇ ਤੋਂ।
ਅਮਰਿੰਦਰ ਜੀ, ਬਹੁਤ ਸਾਰੇ ਲੋਕ ਤੁਹਾਨੂੰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਵੇਖ ਰਹੇ, ਉਹਨਾਂ ਨੂੰ ਕੀ ਮੈਸੇਜ?
ਉਹਨਾਂ ਨੂੰ ਮੈਂ ਇਹ ਮੈਸੇਜ ਦੇਵਾਂਗਾ, ਵੱਧ ਤੋਂ ਵੱਧ ਵੱਧ ਚੜ੍ਹ ਕੇ BJP ਨੂੰ ਵੋਟਾਂ ਪਾਓ ਜੀ, ਤੇ BJP centre ਦੀ ਸਰਕਾਰ ਆ, ਬਹੁਤ ਵੱਡੀ ਸਰਕਾਰ ਆ, ਇਹ ਤੁਹਾਡਾ ਸਾਰਿਆਂ ਦਾ ਜਿੰਨਾ ਵੀ ਵਿਕਾਸ ਆ BJP ਕਰ ਸਕਦੀ, ਹੋਰ ਮੈਨੂੰ ਨਹੀਂ ਲੱਗਦਾ ਕੋਈ ਹੋਰ ਪਾਰਟੀ ਕਰ ਸਕਦੀ ਜੋ BJP ਕਰ ਸਕਦੀ।
ਜੀ, ਇਹ ਸੀ ਜੀ ਸਾਡੇ ਨਾਲ ਅਮਰਿੰਦਰ ਸਿੰਘ ਜੀ, ਜੋ ਕਿ ਨਿੱਕੇ ਧਾਰੀਵਾਲ Japuwal Dhariwal ਤੋਂ ਜਿਹੜਾ ਬਿਲੋਂਗ ਕਰਦੇ ਨੇ। ਅੱਜ ਇਹਨਾਂ ਦੇ ਘਰੇ ਜਿਹੜਾ ਆ ਇੱਕ ਬਹੁਤ ਹੀ ਵਧੀਆ ਮੀਟਿੰਗ ਰੱਖੀ ਗਈ, ਜਿੱਥੇ ਕਿ ਦਿਨੇਸ਼ ਬੱਬੂ ਜੀ, ਜੋ ਕਿ ਸਾਡੇ ਗੁਰਦਾਸਪੁਰ ਤੋਂ MP ਦੀ ਚੋਣ ਲੜਨ ਜਾ ਰਹੇ ਨੇ, ਉਹਨਾਂ ਨੂੰ ਇੱਥੇ ਬੁਲਾਇਆ ਗਿਆ ਤੇ ਉਹਨਾਂ ਨੂੰ ਜਿਹੜਾ ਆ ਇੱਥੇ ਭਰਵਾਂ ਹੁੰਗਾਰਾ ਮਿਲਿਆ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਧੰਨਵਾਦ।